ਦੋਨੋਂ ਤਰਫ ਤੋਂ ਹੀ ਬੰਦ ਹੈ। ਦਿੱਲੀ ਜਾਣ ਦਾ ਇਹ ਰਸਤਾ ਪ੍ਰੋਪਰਲੀ ਬੰਦ ਹੋ ਚੁੱਕਾ ਹੈ। ਇਹ ਜਿਹੜੀਆਂ ਕ੍ਰੇਨਸ ਦੇ ਨਾਲ ਲਗਾਤਾਰ ਜਿਹੜੀਆਂ ਨੇ ਇਹ ਬੈਰੀਕੇਟਿੰਗ ਹੋ ਰਹੀਆਂ ਨੇ ਤੇ ਆਹ ਦੇਖ ਸਕਦੇ ਹੋ ਕੰਡਲੀਆਂ ਤਾਰਾਂ ਵੀ ਬੈਰੀਕੇਟਿੰਗ ਹੁੰਦੀ ਹੈ, ਨਾਲ ਹੀ ਤਾਰਾਂ ਜਿਹੜੀਆਂ ਨੇ ਉਸ ਨੂੰ ਬਲੇਡ ਵਾਲੀਆਂ ਤਾਰਾਂ ਨੂੰ ਨਾਲ ਹੀ ਵਿਛਾ ਦਿੱਤਾ ਜਾਂਦਾ। ਜਿਵੇਂ ਕਿਹਾ ਇੱਕ ਇੰਚ ਵੀ ਨਹੀਂ ਛੱਡਿਆ ਜਾਏਗਾ, ਉਸ ਹਿਸਾਬ ਨਾਲ ਹੀ ਇੱਕ ਇੰਚ ਵੀ ਛੱਡਣ ਦੀ ਜਿਹੜੀ ਹੈ ਉਹ ਤਿਆਰੀ ਹੋ ਰਹੀ ਹੈ ਵੀ ਕਿਸੇ ਪ੍ਰਕਾਰ ਨਾਲ ਕੋਈ ਵੀ ਇੰਚ ਜਿਹਾ ਵੀ ਨਾ ਨਿਕਲ ਜਾਏ। ਸ਼ਾਮ ਤੱਕ ਸ਼ਾਇਦ ਅਸੀਂ ਵੀ ਜਿਹੜੇ ਇੱਥੇ ਨਾ ਖੜ ਪਾਈਏ ਜਿੱਥੇ ਅਸੀਂ ਇਸ ਟਾਈਮ ਖੜੇ ਹਾਂ। ਬੈਰੀਕੇਡਸ ਤੇ ਬੈਰੀਕੇਡਸ ਤੇ ਬੈਰੀਕੇਡਸ ਤੇ ਹੋਰ ਬੈਰੀਕੇਡਸ ਜਿਹੜੇ ਕੀਤੇ ਜਾ ਰਹੇ ਆ ਅਤੇ ਕੁਝ ਦੇਰ ਤੱਕ ਜਿਹੜੀ ਮੌਕ ਡਰਿਲਸ ਵੀ ਨੇ ਉਹ ਵੀ ਸ਼ੁਰੂਆਤ ਹੋ ਜਾਣਗੀਆਂ। ਤਾਂ ਇਹ ਦੇਖ ਸਕਦੇ ਹੋ ਵੀ ਇਹਨਾਂ ਕੋਲ ਵੀ ਸਾਰੇ ਬੈਗਸ ਨੇ, ਬੈਗਸ ਦੇ ਵਿੱਚ ਕੰਡੇ ਤੱਕ ਜਿਹੜੇ ਨੇ ਉਹ ਭਰੇ ਹੋਏ ਨੇ। ਦੇਖ ਸਕਦੇ ਹੋ ਵੀ ਕਿੰਨੇ ਮੋਟੇ ਜਿਹੜੇ ਆ ਉਹ ਕੰਡੇ ਸਨ। ਹਰ ਤਰ੍ਹਾਂ ਦੀ ਇਹਨਾਂ ਕੋਲ ਮੁਹੱਈਆ ਜਿਹੜੇ ਆ ਸਾਧਨ ਕਰਾਏ ਗਏ ਆ। ਇਹਨਾਂ ਕੋਲ ਰਬਰ ਗਨਸ ਵੀ ਨੇ, ਸਭ ਕੁਝ ਜਿਹੜਾ ਇਹਨਾਂ ਕੋਲ ਹੈ, ਡੰਡੇ ਵੀ ਆ। ਤਾਂ ਸਿੰਘੂ ਬਾਰਡਰ ਤੇ ਆ, ਦੇਖ ਸਕਦੇ ਹੋ ਵੀ ਇੱਥੇ ਬਿਲਕੁਲ ਹੀ ਕੱਲ ਦੇ ਹਿਸਾਬ ਨਾਲ ਇੱਥੇ ਬਿਲਕੁਲ ਹੀ ਹੁਣ ਖਾਲੀ ਕਰਾ ਦਿੱਤਾ ਗਿਆ। ਆਟੋਆਂ ਨੂੰ ਪਿੱਛੇ ਕੀਤਾ ਜਾ ਰਿਹਾ, ਜੇ ਇੱਥੇ ਕੋਈ ਖੜਾ ਵੀ ਆ ਤਾਂ ਉਸ ਨੂੰ ਵੀ ਪਿੱਛੇ ਕੀਤਾ ਜਾ ਰਿਹਾ। ਪੁਲਿਸ ਆਪਣੀ ਡਿਊਟੀ ਜਿਹੜੀ ਆ ਉਹ ਨਿਭਾ ਰਹੀ ਆ, ਉਹ ਡਿਊਟੀ ਤੇ ਆ। ਪਰ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਵੀ ਪਿਛਲੀ ਕੱਲ ਤਾਂ ਤੁਹਾਨੂੰ ਜੋ ਦਿਖਾਇਆ ਸੀ ਉਹ ਤਾਂ ਕੁਝ ਵੀ ਨਹੀਂ ਸੀ। ਹੁਣ ਦੇਖ ਸਕਦੇ ਹੋ ਵੀ ਕਿੱਦਾਂ ਫੋਰਸਿਸ ਜਿਹੜੀਆਂ ਨੇ ਉਹ ਤੈਨਾਤ ਹੋ ਚੁੱਕੀਆਂ ਨੇ ਅਤੇ ਸਭ ਤੋਂ ਪਹਿਲਾਂ ਆ ਜਿਹੜਾ ਬੋਰਡ ਲੱਗਿਆ ਤੇ ਵਾਰਨਿੰਗ ਜਿਹੜੀ ਹੈ ਧਾਰਾ ਇੱਕ ਸੌ ਚੁਤਾਲੀ, ਸੈਕਸ਼ਨ ਇੱਕ ਸੌ ਚੁਤਾਲੀ ਜਿਹੜਾ ਹੈ ਉਹ ਲੱਗ ਚੁੱਕਾ ਆ ਤੇ ਇਹ ਕਿਹਾ ਵੀ ਇਸ ਨੂੰ ਵਾਇਲੇਟ ਨਾ ਕਰੋ, ਯਾਨੀ ਕਿ ਪੰਜ ਜਾਣਿਆਂ ਤੋਂ ਵੱਧ ਇੱਥੇ ਨਜ਼ਰ ਜਿਹੜੇ ਆ ਉਹ ਨਹੀਂ ਆਣੇ ਚਾਹੀਦੇ, ਸਿੱਧੇ ਤੌਰ ਤੋਂ ਕਹਿ ਦਿੱਤਾ ਗਿਆ। ਅਤੇ ਆਮ ਲੋਕਾਂ ਨੂੰ ਵੀ ਹੁਣ ਇਸ ਦੀਆਂ ਗਾਈਡਲਾਈਨਸ ਪੂਰੀਆਂ ਫੋਲੋ ਕਰਾਈਆਂ ਜਾ ਰਹੀਆਂ ਅਤੇ ਵਾਰਨਿੰਗ ਜਿਹੜੀ ਹੈ ਲਿਖਣ ਦੇ ਵਿੱਚ ਆ ਪੰਜਾਬੀ ਦੇ ਵਿੱਚ ਵੀ ਨਾਲੋਂ ਨਾਲ ਲਿਖੀ ਗਈ ਆ। ਆਹ ਦੇਖ ਸਕਦੇ ਹੋ ਵੀ ਬੋਰਡ ਜਿਹੜਾ ਉਹ ਪੰਜਾਬੀ ਦੇ ਵਿੱਚ ਵੀ ਨਾਲੋਂ ਨਾਲ ਲਿਖਿਆ ਗਿਆ, ਯਾਨੀ ਕਿ ਇਹਨਾਂ ਨੂੰ ਪਤਾ ਹੈ ਵੀ ਹਾਂ ਜਿਹੜੇ ਉੱਥੇ ਬਾਰਡਰ ਪਾਰ ਬੈਠੇ ਹੋਏ ਆ, ਜੇ ਉੱਥੇ ਆਂਦੇ ਆ ਉਹ ਬੋਰਡ ਪੰਜਾਬੀ ਦੇ ਵਿੱਚ ਪੜਨ। ਤਾਂ ਇਸ ਦੇ ਵਿੱਚ ਹੀ ਤੁਹਾਨੂੰ ਅੰਦਰ ਜਾ ਕੇ ਤਸਵੀਰਾਂ ਇੱਕ ਵਾਰੀ ਦਿਖਾਉਣ ਦੀਆਂ ਕੋਸ਼ਿਸ਼ ਕਰਦੇ ਆ। ਤਾਂ ਹੁਣ ਆਮ ਲੋਕ ਵੀ ਜਿਹੜੇ ਇੱਥੇ ਆ ਪੰਜ ਛੇ ਦੇ ਗਰੁੱਪ ਦੇ ਵਿੱਚ ਉਹ ਨਹੀਂ ਨਿਕਲ ਸਕਦੇ। ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਇੱਥੇ ਆਟੋਸ ਜਿਹੜੇ ਨੇ ਉਹਨਾਂ ਨੂੰ ਪਿੱਛੇ ਕੀਤਾ ਗਿਆ। ਤਾਂ ਇਸ ਦੇ ਵਿੱਚ ਹੀ ਤਸਵੀਰ ਤੁਹਾਨੂੰ ਸਿੰਘੂ ਜਿੱਥੇ ਮੋਰਚਾ ਲੱਗਿਆ ਸੀ, ਜਿੱਥੇ ਪੱਕਾ ਮੋਰਚਾ ਪਿਛਲੀ ਵਾਰੀ ਲਗਾ ਦਿੱਤਾ ਸੀ ਕਿਸਾਨਾਂ ਨੇ, ਤਾਂ ਉੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕੈਮਰਾਮੈਨ ਸਾਥੀ ਅਮਨ ਨੂੰ ਕਹਾਂਗਾ ਤਸਵੀਰ ਸਾਂਝੀ ਕੀਤੀ ਜਾਵੇ ਵੀ ਕੱਲ ਤੋਂ ਵੀ ਵੱਧ ਜਿਹੜੀ ਹੈ ਉਹ ਬੈਰੀਕੇਟਿੰਗ ਹੋ ਚੁੱਕੀ ਹੈ, ਬੈਰੀਕੇਟਿੰਗ ਜਿਹੜੀ ਇੱਥੇ ਪੱਕੀ ਹੋ ਚੁੱਕੀ ਹੋਈ ਹੈ ਅਤੇ ਵੱਖ-ਵੱਖ ਪਾਸੇ ਇਹ ਮੌਕ ਡਰਿਲ ਵੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕਰ ਰਹੇ ਨੇ। ਤਾਂ ਮੌਕ ਡਰਿਲ ਵੀ ਇੱਥੇ ਜਿਹੜੀ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਵੀ ਤੁਹਾਡੇ ਇੱਥੇ ਪੂਰੇ ਬਾਰਡਰ ਕੰਕਰੀਟ ਪਾ ਦਿੱਤੇ ਗਏ ਆ।
ਜਿਹੜੇ ਦੀਵਾਰਾਂ ਨੇ ਉਹਨੂੰ ਬਣਾ ਦਿੱਤਾ ਗਿਆ। ਆ ਦੇਖ ਸਕਦੇ ਹੋ ਵੀ ਕੰਕਰੀਟ, ਕੈਮਰਾਮੈਨ ਸਾਥੀ ਅਮਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ ਵੀ ਕੰਕਰੀਟ ਜਿਹੜੇ ਉਹ ਪਾ ਚੁੱਕੇ ਹੋਏ ਨੇ, ਵਾਲਸ ਜਿਹੜੀਆਂ ਨੇ ਇੱਥੇ ਬਣਾ ਦਿੱਤੀਆਂ ਨੇ। ਤਾਂ ਇੱਕ ਵਾਰੀ ਜਿੱਥੇ ਤੱਕ ਸਾਡੇ ਕੋਲ ਜਾਇਆ ਜਾਂਦਾ, ਕਿਉਂਕਿ ਮੀਡੀਆ ਵੀ ਜ਼ਿਆਦਾ ਅੱਗੇ ਤੱਕ ਹੁਣ ਨਹੀਂ ਮੀਡੀਆ ਨੂੰ ਅਲਾਉਡ ਕੀਤਾ ਜਾ ਰਿਹਾ, ਤਾਂ ਜਿੱਥੇ ਤੱਕ ਅਸੀਂ ਜਾ ਸਕਦੇ ਹਾਂ ਉੱਥੇ ਤੱਕ ਜਾ ਕੇ ਤੁਹਾਨੂੰ ਤਸਵੀਰ ਦਿਖਾਵਾਂਗੇ ਵੀ ਇੱਥੇ ਹਾਲਾਤ ਜਿਹੜੇ ਨੇ ਇਸ ਸਮੇਂ ਕੀ ਹੈ, ਉਹ ਤੁਹਾਡੇ ਨਾਲ ਤਸਵੀਰ ਅਸੀਂ ਸਾਂਝੀ ਕਰਾਂਗੇ। ਤਾਂ ਇਹ ਦੇਖ ਸਕਦੇ ਹੋ ਵੀ ਇਹ ਕੰਕਰੀਟ ਜਿਹੜਾ ਹੈ ਹੁਣ ਨਵਾਂ ਹੀ ਸਵੇਰੇ ਹੀ ਪਾਇਆ ਗਿਆ। ਤਾਂ ਹੁਣ ਦੇਖ ਸਕਦੇ ਹੋ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਵੀ ਇੱਥੇ ਹੁਣ ਬੈਰੀਕੇਟਿੰਗ ਜਿਹੜੀ ਆ ਉਹ ਪੂਰੀ ਕਰ ਦਿੱਤੀ ਗਈ ਆ। ਬੈਰੀਕੇਟਿੰਗ ਦੇ ਵਿੱਚ ਹੀ ਆ ਹਿਸਾਬ ਦੇਖ ਸਕਦੇ ਹੋ ਵੀ ਪੂਰੀ ਰੱਖਿਆ ਜਾ ਰਿਹਾ। ਤਾਂ ਆ ਦੇਖ ਸਕਦੇ ਹੋ ਪ੍ਰੋਪਰਲੀ ਬੈਰੀਕੇਡ ਕੀਤੀ ਜਾਂਦੀ ਹੈ, ਆਰਏਐਫ ਫੋਰਸ ਵੀ ਕਿਸ ਹਿਸਾਬ ਨਾਲ ਤੈਨਾਤ ਹੈ। ਤਾਂ ਤਾਂ ਕੱਲ ਤੋਂ ਹੀ ਤੁਹਾਡੇ ਨਾਲ ਤਸਵੀਰਾਂ ਇਸ ਦੀਆਂ ਸਿੰਘੂ ਦੀਆਂ ਸਾਂਝੀਆਂ ਕਰ ਰਹੇ ਹਾਂ। ਪਰ ਤਾਂ ਮੋਰਚਾ ਜਿਹੜਾ ਇੱਥੇ ਹੀ ਪਿਛਲੀ ਵਾਰੀ ਲੱਗਿਆ ਸੀਗਾ ਤੇ ਤਿਆਰੀਆਂ ਜਿਹੜੀਆਂ ਨੇ ਉਹ ਪੂਰੀਆਂ ਨੇ। ਤਾਂ ਹੁਣ ਲੋਕ ਵੀ ਜਿਹੜੇ ਨੇ ਇਸ ਥਾਂ ਤੇ ਲੋਕ ਵੀ ਜਿਹੜੇ ਆ ਉਹ ਨਹੀਂ ਆ ਸਕਦੇ, ਲੋਕਾਂ ਨੂੰ ਵੀ ਮਨਾ ਕਰ ਦਿੱਤਾ ਗਿਆ ਵੀ ਪੰਜ ਛੇ ਤੋਂ ਵੱਧ ਹਾਂ ਜ਼ਰੂਰ ਜਿਹੜੇ ਆਮ ਨਿਕਲ ਰਹੇ ਆ ਉਹ ਨਿਕਲ ਸਕਦੇ ਆ, ਪਰ ਉਸ ਤੋਂ ਇਲਾਵਾ ਜਿਹੜੇ ਆ ਲੋਕ ਜਿਹੜੇ ਆ ਇੱਥੇ ਨਹੀਂ ਨਿਕਲ ਪਾ ਰਹੇ। ਤਾਂ ਹੁਣ ਤੁਹਾਨੂੰ ਦਿਖਾਉਂਦੇ ਆ, ਅਮਨ ਮੇਰਾ ਲਗਾਤਾਰ ਤੁਹਾਨੂੰ ਤਸਵੀਰ ਜਿਹੜੀ ਆ ਉਹ ਸਾਂਝੀ ਕਰ ਰਿਹਾ ਵੀ ਪਿੱਛੇ ਜਿਹੜੇ ਆ ਉਹ ਬਾਰਡਰ ਪੂਰੇ ਬਣਾ ਦਿੱਤੇ ਗਏ ਨੇ, ਤਾਰਾਂ ਲਗਾ ਦਿੱਤੀਆਂ ਗਈਆਂ। ਇੱਧਰ ਨੂੰ ਦਿਖਾਓ ਅਮਨ ਵੀ ਕੱਲ ਤੋਂ ਵੀ ਜ਼ਿਆਦਾ ਜੇ ਬੈਰੀਕੇਟਿੰਗ ਦੀ ਗੱਲ ਕਰਦੇ ਆ ਤਾਂ ਕੱਲ ਤੋਂ ਵੀ ਜ਼ਿਆਦਾ ਅਤੇ ਪੂਰੇ ਜਿਹੜੇ ਨੇ ਇਹ ਤੈਨਾਤ ਹੈ। ਹਜੇ ਵੀ ਜਿਹੜਾ ਮੋਰਚਾ ਉਹ ਸ਼ੰਭੂ ਤੇ ਹੀ ਹੈ ਵੀ ਸ਼ੰਭੂ ਬੈਰੀਅਰ ਟੱਪਿਆ ਜਾਂਦਾ ਕਿ ਨਹੀਂ ਟੱਪਿਆ ਜਾਂਦਾ ਹਜੇ ਤਾਂ ਉਸ ਤੇ ਹੀ ਬੜਾ ਜਿਹੜਾ ਇਹ ਸਵਾਲ ਨੇ ਵੀ ਉਸ ਤੇ ਵੀ ਕਨਫਿਊਜ਼ਨ ਹੈ। ਪਰ ਇਸ ਦੇ ਵਿੱਚ ਹੀ ਆ ਦੇਖ ਸਕਦੇ ਹੋ ਵੀ ਜੋ ਕਿ ਹਜੇ ਹਰਿਆਣੇ ਦੀ ਹੱਦ ਜਿਹੜੀ ਹੈ ਨਹੀਂ ਟੱਪੀ ਗਈ, ਹਰਿਆਣੇ ਦੀ ਹੱਦ ਤਾਂ ਟੱਪੀ ਨਹੀਂ ਗਈ, ਪਰ ਦਿੱਲੀ ਦੀ ਹੱਦ ਤੇ ਇਹ ਕੀ ਹਾਲਾਤ ਹੈ। ਅਤੇ ਲਗਾਤਾਰ ਜਿਹੜੀ ਡਰੋਨ ਰਾਹੀਂ ਇਸ ਦੇ ਵਿੱਚ ਸਭ ਕੁਝ ਜਿਹੜੀ ਹੈ ਡਰੋਨ ਰਾਹੀਂ ਨਜ਼ਰ ਵੀ ਜਿਹੜੀ ਆ ਉਹ ਰੱਖੀ ਜਾ ਰਹੀ ਹੈ। ਤਾਂ ਡਰੋਨ ਰਾਹੀਂ ਜਿਹੜੀ ਆ ਨਜ਼ਰ ਰੱਖੀ ਜਾ ਰਹੀ ਹੈ ਤੇ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਫੋਰਸਿਸ ਜਿਹੜੀਆਂ ਨੇ ਇੱਥੇ ਤੈਨਾਤ ਹੈ ਅਤੇ ਲਗਾਤਾਰ ਇਹਨਾਂ ਦੀ ਤੈਨਾਤੀ ਚੈੱਕ ਕੀਤੀ ਜਾ ਰਹੀ ਹੈ। ਅਤੇ ਇਹਨਾਂ ਦੇ ਹੱਥਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਹਰ ਪ੍ਰਕਾਰ ਨਾਲ ਇਹਨਾਂ ਕੋਲ ਜਿਹੜਾ ਹਰ ਤਰ੍ਹਾਂ ਦੀ ਇਹਨਾਂ ਕੋਲ ਮੁਹੱਈਆ ਜਿਹੜੇ ਆ ਸਾਧਨ ਕਰਾਏ ਗਏ ਆ। ਇਹਨਾਂ ਕੋਲ ਰਬਰ ਗਨਸ ਵੀ ਨੇ, ਸਭ ਕੁਝ ਜਿਹੜਾ ਇਹਨਾਂ ਕੋਲ ਹੈ, ਡੰਡੇ ਵੀ ਆ। ਦੇਖ ਸਕਦੇ ਹੋ ਤਸਵੀਰ ਕੈਮਰਾਮੈਨ ਸਾਥੀ ਅਮਨ ਤੁਹਾਨੂੰ ਦਿਖਾ ਰਿਹਾ। ਤਾਂ ਇਸ ਦੇ ਵਿੱਚ ਹੀ ਅੱਗੇ ਆ ਕੇ ਇੱਕ ਵਾਰੀ ਤਸਵੀਰ ਜਿਹੜੀ ਹੈ ਜ਼ਰੂਰ ਉਹ ਸਾਂਝੀ ਕੀਤੀ ਜਾਵੇ। ਅਮਨ, ਤੁਸੀਂ ਇੱਥੇ ਤੱਕ ਆ ਸਕਦੇ ਹੋ ਤਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਵੀ ਕਿਸ ਹਿਸਾਬ ਨਾਲ ਇਹ ਪ੍ਰੋਪਰਲੀ ਜਗ੍ਹਾਵਾਂ ਜਿਹੜੀਆਂ ਨੇ ਉਸ ਨੂੰ ਬਣਾ ਦਿੱਤਾ ਗਿਆ ਅਤੇ ਕੰਡਲੀਆਂ ਦੇ ਤਾਰਾਂ ਦੇਖ ਸਕਦੇ ਹੋ ਵੀ ਕਿੱਦਾਂ ਹੋਰ ਵੀ ਜਿਹੜੀਆਂ ਨੇ ਉਹ ਵਿਛਾ ਦਿੱਤੀਆਂ ਗਈਆਂ ਨੇ। ਤੇ ਇਸ ਦੇ ਵਿੱਚ ਹੀ ਲਗਾਤਾਰ ਤਾਰਾਂ ਦਾ ਜਾਲ ਹੋਰ ਵਧਾਇਆ ਜਾ ਰਿਹਾ। ਬੈਰੀਕੇਡਿੰਗ ਤੋਂ ਬੈਰੀਕੇਡਿੰਗ, ਬੈਰੀਕੇਡਿੰਗ ਤੋਂ ਬੈਰੀਕੇਡਿੰਗ ਲਗਾਤਾਰ ਜਿਹੜੀ ਹੈ ਉਸ ਨੂੰ ਵਧਾਇਆ ਜਾ ਰਿਹਾ। ਪਰ ਹੁਣ ਸਵਾਲ ਇਹ ਉੱਠਦੇ ਆ, ਤੁਹਾਨੂੰ ਮੌਕੇ ਦੀ ਅਪਡੇਸ਼ਨ ਦੇ ਰਹੇ ਆ ਵੀ ਹਜੇ ਤੱਕ ਉਹ ਸ਼ੰਭੂ ਬਾਰਡਰ ਤੇ ਸੰਘਰਸ਼ ਜਿਹੜਾ ਹੈ ਉਹ ਹੋ ਰਿਹਾ, ਵੀ ਅੱਗੇ ਜਾ ਸਕਦੇ ਕਿ ਨਹੀਂ ਆ ਸਕਦੇ। ਉਸ ਤੋਂ ਬਾਅਦ ਹੋਰ ਵੀ ਜਿਹੜੇ ਨੇ ਕਾਫੀ ਬੈਰੀਕੇਡਸ ਨੇ। ਹੁਣ ਮੰਗ ਕੀ ਹੈ ਅਸਲ ਦੇ ਵਿੱਚ? ਕਿਸਾਨ ਜਿਹੜੇ ਨੇ ਉਹਨਾਂ ਦੀਆਂ ਦਸ ਮੰਗਾਂ, ਐਮਐਸਪੀ ਨੂੰ ਲੈ ਕੇ ਮੰਗ ਹੈ। ਜਿਹੜੀ ਐਮਐਸਪੀ ਕਿਹਾ ਗਿਆ ਸੀ ਕਮੇਟੀ ਬਣੇਗੀ, ਕਮੇਟੀ ਦਾ ਕੋਈ ਸਿੱਟਾ ਜਿਹੜਾ ਨਹੀਂ ਨਿਕਲਿਆ। ਸਿੱਟਾ ਨਹੀਂ ਨਿਕਲਿਆ ਤਾਂ ਉਸ ਦੇ ਵਿੱਚ ਹੀ ਉਸ ਤੋਂ ਬਾਅਦ ਸਵਾਮੀਨਾਥਨ ਰਿਪੋਰਟ ਜਿਹੜੀ ਉਸ ਨੂੰ ਲਾਗੂ ਕੀਤਾ ਜਾਵੇ, ਜਿਹੜੀ ਰਿਪੋਰਟ ਹੈ ਜਿਹੜੀ ਕਮੇਟੀ ਉਸ ਤੇ ਬਣੀ ਸੀ ਉਸ ਨੂੰ ਲਾਗੂ ਕਰ ਦਿੱਤਾ ਜਾਵੇ, ਪਰ ਉਹ ਲਾਗੂ ਜਿਹੜੀ ਆ ਹਜੇ ਤੱਕ ਨਹੀਂ ਹੋਈ। ਪਰ ਇਸ ਦੇ ਵਿੱਚ ਹੀ ਦੇਖ ਸਕਦੇ ਹੋ ਵੀ ਆ ਦੋਨੋਂ ਤਰਫ ਤੋਂ ਹੀ ਹੁਣ ਬੰਦ ਹੈ ਦਿੱਲੀ ਜਾਣ ਦਾ, ਇਹ ਰਸਤਾ ਪ੍ਰੋਪਰਲੀ ਬੰਦ ਹੋ ਚੁੱਕਾ ਹੈ। ਤੇ ਆ ਦੇਖ ਸਕਦੇ ਹੋ ਵੀ ਪੁਲਿਸ ਆਪਣੀ ਡਿਊਟੀ ਲਗਾਤਾਰ ਡਿਊਟੀ ਤੇ ਉਹ ਪੁਲਿਸ ਜਿਹੜੀ ਆ ਇਹ ਤੈਨਾਤ ਹੈ। ਬਲੇਡਸ ਵਾਲੀਆਂ ਤਾਰਾਂ ਜਿਹੜੀਆਂ ਵਿਛਾਈਆਂ ਗਈਆਂ ਤਾਂ ਹੁਣ ਵੀ ਬੈਰੀਕੇਟਿੰਗ ਲਗਾਤਾਰ ਹੋ ਰਹੀ ਆ। ਆ ਦੇਖੋ ਜਿਹੜੇ ਇੱਥੇ ਕਿ ਜਿਹੜੀਆਂ ਕ੍ਰੇਨਸ ਦੇ ਨਾਲ ਲਗਾਤਾਰ ਜਿਹੜੀਆਂ ਨੇ ਇਹ ਬੈਰੀਕੇਟਿੰਗ ਹੋ ਰਹੀਆਂ ਨੇ। ਤੇ ਆਹ ਦੇਖ ਸਕਦੇ ਹੋ ਕੰਡਲੀਆਂ ਤਾਰਾਂ ਵੀ ਬੈਰੀਕੇਟਿੰਗ ਹੁੰਦੀ ਆ, ਨਾਲ ਹੀ ਤਾਰਾਂ ਜਿਹੜੀਆਂ ਨੇ ਉਸ ਨੂੰ ਬਲੇਡ ਵਾਲੀਆਂ ਤਾਰਾਂ ਨੂੰ ਨਾਲ ਹੀ ਵਿਛਾ ਦਿੱਤਾ ਜਾਂਦਾ। ਤੇ ਇਹ ਕੱਲ ਤੋਂ ਹੀ ਇਹ ਬਾਰਡਰ ਲਗਾਤਾਰ ਰਾਤ ਵੀ ਨਹੀਂ ਰੁਕਿਆ, ਵੀ ਬਣੀ ਜਾ ਰਿਹਾ ਸੀ, ਬਣੀ ਹੀ ਜਾ ਰਿਹਾ ਸੀ, ਬਣੀ ਹੀ ਜਾ ਰਿਹਾ ਸੀ, ਤਾਰਾਂ ਵਿਛਾਈਆਂ ਹੀ ਜਾ ਰਹੀਆਂ ਸਨ, ਤਾਰਾਂ ਹੋਰ ਤੋਂ ਹੋਰ ਜਿਹੜੀਆਂ ਨੇ ਉਹ ਵਿਛਾਈਆਂ ਜਾ ਰਹੀਆਂ ਸਨ। ਤਾਂ ਇਹ ਵੀ ਗੱਲ ਕਹੀ ਗਈ ਆ ਵੀ ਜਦੋਂ ਕਿਸਾਨ ਆਉਂਦੇ ਆ ਤਾਂ ਇੱਕ ਇੰਚ ਵੀ ਜਿਹੜਾ ਉਹ ਨਹੀਂ ਛੱਡਿਆ ਜਾਵੇਗਾ, ਯਾਨੀ ਕਿ ਜਿੱਥੇ ਅਸੀਂ ਵੀ ਨਿਕਲ ਰਹੇ ਹਾਂ ਇੱਥੇ ਵੀ ਕੋਈ ਨਹੀਂ ਨਿਕਲ ਪਾਏਗਾ। ਇਹ ਗੱਲ ਸਿੱਧੇ ਤੌਰ ਤੇ ਕਹਿ ਦਿੱਤੀ ਗਈ ਸੀ ਵੀ ਕਿਸੇ ਪ੍ਰਕਾਰ ਨਾਲ ਕੋਈ ਵੀ ਇੰਚ ਨਹੀਂ ਛੱਡਿਆ ਜਾਏਗਾ। ਤੇ ਆਹ ਦੇਖ ਸਕਦੇ ਹੋ ਵੀ ਸੰਗਲਾਂ ਪਾ ਦਿੱਤੀਆਂ ਗਈਆਂ, ਬੈਰੀਕੇਡਿੰਗ ਵਿਛਾਉਣ ਤੋਂ ਬਾਅਦ ਉਸ ਤੇ ਸੰਗਲਾਂ ਪਾਈਆਂ ਜਾਂਦੀਆਂ ਅਤੇ ਉਸ ਤੋਂ ਬਾਅਦ ਪ੍ਰੋਪਰਲੀ ਜਿਹੜੀ ਆ ਇਹ ਤੁਹਾਡੇ ਨਾਲ ਅਸੀਂ ਤਸਵੀਰ ਜਿਹੜੀ ਆ ਐਕਸਕਲੂਸਿਵ ਤਸਵੀਰ ਹੈ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਕੈਮਰਾਮੈਨ ਅਮਨ ਨੂੰ ਕਹਾਂਗਾ ਪਿੱਛੇ ਵੀ ਇੱਕ ਵਾਰੀ ਵੀ ਤਿਆਰੀ ਰੈਪਿਡ ਐਕਸ਼ਨ ਫੋਰਸ ਦੀ ਕਿਸ ਹਿਸਾਬ ਨਾਲ ਚੱਲ ਰਹੀ ਹੈ ਉਹ ਵੀ ਇੱਕ ਵਾਰੀ ਤਿਆਰੀ ਜਿਹੜੀ ਹੈ ਜ਼ਰੂਰ ਦਿਖਾ ਦਿਓ ਵੀ ਉਹ ਜਿਹੜੀਆਂ ਨੇ ਤਿਆਰੀਆਂ ਉਹ ਪ੍ਰੋਪਰਲੀ ਜਿਹੜੀਆਂ ਆਪਣੀਆਂ ਤਿਆਰੀਆਂ ਕਰ ਰਹੇ ਨੇ ਅਤੇ ਆਪਣੀ ਡਿਊਟੀ ਤੇ ਉਹ ਵੀ ਜਿਹੜੇ ਨੇ ਸਵੇਰ ਤੋਂ ਹੀ ਤੈਨਾਤ ਹੈ। ਰਾਤੀ ਵੀ ਇੱਥੇ ਸੀ ਤੇ ਹੁਣ ਵੀ ਜਿਹੜੇ ਨੇ ਉਹ ਇੱਥੇ ਹੀ ਨੇ। ਤਾਂ ਅਮਨ ਇੱਧਰ ਨੂੰ ਦਿਖਾ ਦਿਓ ਇੱਕ ਵਾਰੀ, ਪੂਰਾ ਜਾਲ ਜਿਹੜਾ ਇਹ ਵਿਛਾਇਆ ਗਿਆ ਅਤੇ ਜਾਲ ਤੋਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਅਸੀਂ ਜਿਹੜੀਆਂ ਨੇ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੈਰੀਕੇਡਸ ਤੇ ਬੈਰੀਕੇਡਸ ਤੇ ਬੈਰੀਕੇਡਸ ਤੇ ਹੋਰ ਬੈਰੀਕੇਡਸ ਜਿਹੜੇ ਕੀਤੇ ਜਾ ਰਿਹਾ ਅਤੇ ਕੁਝ ਦੇਰ ਤੱਕ ਜਿਹੜੀ ਮੌਕ ਡਰਿਲਸ ਵੀ ਨੇ ਉਹ ਵੀ ਸ਼ੁਰੂਆਤ ਹੋ ਜਾਣਗੀਆਂ।
ਤਾਂ ਇਹ ਦੇਖ ਸਕਦੇ ਹੋ ਵੀ ਇਹਨਾਂ ਕੋਲ ਵੀ ਸਾਰੇ ਬੈਗਸ ਨੇ, ਬੈਗਸ ਦੇ ਵਿੱਚ ਕੰਡੇ ਤੱਕ ਜਿਹੜੇ ਨੇ ਉਹ ਭਰੇ ਹੋਏ ਨੇ। ਦੇਖ ਸਕਦੇ ਹੋ ਵੀ ਕਿੰਨੇ ਮੋਟੇ ਜਿਹੜੇ ਆ ਉਹ ਕੰਡੇ ਸਨ। ਇਹ ਕੋਈ ਆਮ ਗੱਲ ਨਹੀਂ ਹੈ, ਐਡੇ ਵੱਡੇ ਵੱਡੇ ਜਿਹੜੇ ਉਹ ਕੰਡੇ ਹੋਣਾ ਇਹ ਬਿਲਕੁਲ ਵੀ ਆਮ ਚੀਜ਼ ਨਹੀਂ ਹੈ। ਤਾਂ ਇਸ ਦੇ ਵਿੱਚ ਹੀ ਤੁਹਾਡੇ ਨਾਲ ਤਸਵੀਰ ਅਸੀਂ ਲਗਾਤਾਰ ਹੋਰ ਵੀ ਜਿਹੜੀਆਂ ਨੇ ਸਾਂਝੀਆਂ ਇਸੇ ਤਰੀਕੇ ਨਾਲ ਹੀ ਕਰਦੇ ਰਵਾਂਗੇ। ਤਾਂ ਇਹ ਦੇਖ ਸਕਦੇ ਹੋ ਵੀ ਕਿੱਦਾਂ ਇਹ ਸਭ ਕੁਝ ਇਹ ਦੇਖ ਕੇ ਬਹੁਤ ਹੀ ਅਹ, ਕਾਫੀ ਸਾਨੂੰ ਵੀ ਅਜੀਬ ਲੱਗ ਰਿਹਾ, ਪਰ ਸਾਡਾ ਵੀ ਜਿੱਦਾਂ ਇਨ- ਅਸੀਂ ਵੀ ਕੰਮ ਤੇ ਆ, ਅਸੀਂ ਵੀ ਕੰਮ ਕਰ ਰਹੇ ਆ, ਪਰ ਜ਼ਰੂਰ ਉਹ ਵੀ ਸਾਡੇ ਭਰਾ ਨੇ ਜਿਹੜੇ ਬਾਰਡਰਾਂ ਤੇ ਲੜ ਰਹੇ ਨੇ, ਉਹ ਵੀ ਸਾਡੇ ਭਰਾ ਨੇ। ਤਾਂ ਇਹ ਆਹ ਦੇਖੋ ਜੀ, ਹੁਣ ਜਿਵੇਂ ਕਿਹਾ ਇੱਕ ਇੰਚ ਵੀ ਨਹੀਂ ਛੱਡਿਆ ਜਾਏਗਾ, ਉਸ ਹਿਸਾਬ ਨਾਲ ਹੀ ਇੱਕ ਇੰਚ ਵੀ ਛੱਡਣ ਦੀ ਜਿਹੜੀ ਹੈ ਉਹ ਤਿਆਰੀ ਹੋ ਰਹੀ ਹੈ ਵੀ ਕਿਸੇ ਪ੍ਰਕਾਰ ਨਾਲ ਕੋਈ ਵੀ ਇੰਚ ਜਿਹਾ ਵੀ ਨਾ ਨਿਕਲ ਜਾਏ। ਸ਼ਾਮ ਤੱਕ ਸ਼ਾਇਦ ਅਸੀਂ ਵੀ ਜਿਹੜੇ ਆ ਇੱਥੇ ਨਾ ਖੜ ਪਾਈਏ ਜਿੱਥੇ ਅਸੀਂ ਇਸ ਟਾਈਮ ਖੜੇ ਆ। ਤੇ ਲਗਾਤਾਰ ਤੁਹਾਨੂੰ ਕੈਮਰਾ ਪਰਸਨ ਅਮਨ ਤਸਵੀਰਾਂ ਸਾਂਝੀਆਂ ਕਰਦਾ ਰਹੇ।